Snow Music Studio. Sixty.
ਦਰਸ਼ਕੋ, ਅਸੀਂ ਖੜੇ ਹਾਂ ਜਗਰਾਉਂ ਦੇ ਕਮਲ ਚੌਕ, ਜਿਹੜਾ ਕਿ ਬਹੁਤ ਵਿਅਸਤ ਚੌਕ ਆ। ਇੱਥੇ ਹੁਣ ਅ, ਘੰਟਾ ਕੁ ਪਹਿਲਾਂ ਅ, ਤੁਸੀਂ ਦੇਖ ਸਕਦੇ ਹੋ ਪਿੱਛੇ ਅ, ਕੰਡਾ ਜਿਊਲਰ ਦੁਕਾਨ ਆ। ਇੱਥੇ ਇਹ ਦੋ ਨਕਾਬਪੋਸ਼ ਬਾਈਕ ਸਵਾਰ ਸੀ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ ਅਤੇ ਦੋਨੇ ਪਾਸੇ ਨੰਬਰ ਪਲੇਟ ਨਹੀਂ ਸੀ। ਫਾਇਰ ਕਰਕੇ ਉਹ ਕ- ਕਮਲ ਚੌਕ ਦੇ ਘੁੰਮਦੇ ਹੋਏ ਰਾਏਕੋਟ ਰੋਡ ਤੋਂ ਚਲੇ ਗਏ। ਅ, ਮੌਕੇ ਤੇ ਐਸਐਸਪੀ ਸਾਹਿਬ ਵੀ ਆਏ ਆ, ਅ, ਮੌਕਾ ਦੇਖਿਆ ਵਾ, ਜਾਂਚ ਕਰ ਰਹੇ ਆ, ਕ- ਕੈਮਰੇ ਖੰਗਾਲੇ ਜਾ ਰਹੇ ਆ। ਕੁਝ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਵੀਰ ਜੀ, ਕੀ ਨਾਮ ਪੂਰਾ ਜੀ? ਨਾਮ ਕੀ ਵੀਰੇ?
ਮੇਰਾ ਨਾਮ ਪਰਮਿੰਦਰ ਪਿੰਦਰ ਹੀ ਹੈ ਜੀ।
ਭਾਜੀ, ਅੱਜ ਤੁਹਾਡੀ ਦੁਕਾਨ ਤੇ ਕੋਈ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ।
ਸਾਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਰੋਟੀ ਖਾਣ ਗਿਆ, ਬੱਚਾ ਮੇਰਾ ਭਤੀਜਾ ਵੀ ਇੱਥੇ ਬੈਠਾ, ਉਹ ਗੇਮ ਖੇਡਦਾ ਪਿਆ। ਮੈਂ ਤਾਂ ਵੈਸੇ ਆ ਉਹ ਨਹੀਂ ਕਰ ਰਿਹਾ ਸੀ। ਇਹ ਕੋਈ ਚੱਕਰ ਨਹੀਂ ਗਾ, ਇੰਨੀ ਗੱਲ ਇੰਨੇ ਜੋਗੇ ਹੈ ਵੀ ਨਹੀਂ ਹਲੇ।
ਕੋਈ ਪਹਿਲਾਂ ਇਦਾਂ ਦੀ ਕੋਈ ਫਰੋਤੀ ਫਰਾਤੀ ਵਾਲੀ
ਕੋਈ ਗੱਲ ਨਹੀਂ, ਮਤਲਬ ਹੀ ਨਹੀਂਗਾ।
ਕੋਈ ਦੁਸ਼ਮਣੀ ਕੋਈ ਹੋਰ?
ਨਾ ਨਾ, ਮਤਲਬ ਹੀ ਨਹੀਂਗਾ।
ਅਚਾਨਚੱਕ ਹੀ ਬਸ?
ਅਚਾਨ ਚਾਂ ਦੀ ਆ ਇੱਥੇ ਪਹੁੰਚ ਰਿਹਾ।
ਪਤਾ ਲੱਗਿਆ ਵੀਰੇ?
ਕੁਛ ਨਹੀਂ।
ਕਾਹ ਤੇ ਆਏ ਸੀ ਬੰਦੇ?
ਕੁਛ ਨਹੀਂ ਪਤਾ ਲੱਗਿਆ ਬੱਚਿਆਂ ਨੂੰ। ਬੱਚਾ ਮੇਰੇ ਤੇ ਬੈਠਾ ਸੀ ਜਾਣਾ, ਉਹ ਗੇਮ ਖੇਡਦਾ ਪਿਆ, ਉਹਨੂੰ ਆਪਣੀ ਵਾਰੀ ਪਤਾ।
ਇਹ ਪਹਿਲਾਂ ਵੀ ਆਪਣੇ ਨੇੜੇ ਇੱਕ ਸੁਨਿਆਰੇ ਦੁਕਾਨ ਤੇ ਗੋਲੀ ਚੱਲੀ ਸੀ ਜੀ, ਲੱਡੂ ਦੇ ਮੇਰੇ ਖਿਆਲ।
ਮੇਰੇ ਪਹਿਲਾਂ ਉਹ ਚੱਲੀ ਸੀ, ਉਹ ਮੈਨੂੰ ਤਾਂ ਪਤਾ ਹਾਂ ਚੱਲੀ ਸੀ।
ਹਾਂ, ਇਹ ਦੂਜੀ ਘਟਨਾ ਹੋਈ ਸ਼ਹਿਰ 'ਚ।
ਪਾਈ ਹੋਈ ਹੈ ਇੱਥੇ। ਤੁਸੀਂ ਹੁਣ ਦੇਖ ਲਓ, ਹਜੇ ਤੱਕ ਪੁਲਿਸ ਨਹੀਂ ਪਹੁੰਚੀ ਜੀ। ਮੇਨ ਚੌਂਕ ਆ ਕਮਲ ਦੇ, ਇੱਕ ਵੀ ਪੁਲਿਸ ਵਾਲਾ ਹੈ ਨਹੀਂਗਾ ਸਰ। ਇਸ ਤੋਂ ਵੱਡੀ ਕੀ ਗੱਲ ਹੋ ਸਾਰ ਬਾਜ਼ਾਰ ਤਾਂ ਮਹਾਰਾਜ ਜਦੋਂ ਦੁਕਾਨਾਂ ਬੰਦ ਕਰਕੇ ਭੱਜਣ ਨੂੰ ਤਿਆਰ ਆ।
ਬਾਜ਼ਾਰ ਵਾਲੇ ਹੁਣ ਕਿਵੇਂ?
ਉਹਦਾ ਅਗਲਾ ਕਹਿੰਦਾ ਪਤਾ ਨਹੀਂ ਕਿੱਥੇ ਆ, ਜੇ ਇੱਥੇ ਤੁਰੇ ਫਿਰਦੇ ਕਿ ਕਿੱਥੇ ਆ। ਤੁਹਾਡੇ ਸਾਹਮਣੇ ਆ ਬਾਜ਼ਾਰ ਦਾ ਕੀ ਹਾਲ ਹੈ।
ਸਾਰਾ ਹਾਲਾਤ।
ਅਜੇ ਤੱਕ ਪੁਲਿਸ ਨਹੀਂ ਪਹੁੰਚੀ ਸਰ।
ਠੀਕ।
ਪੰਦਰਾਂ ਵੀਹ ਮਿੰਟ ਹੋ ਚੁੱਕੇ ਆ ਸਾਰੇ ਵਾਲੀ ਗੱਲ ਨੂੰ।
ਕੀ ਨਾਮ ਬਾਬੂ ਜੀ ਆਪਣਾ ਜੀ?
ਮੇਰਾ ਨਾਮ ਦਰਸ਼ਨ ਜਨੇਜਾ ਜੀ।
ਇਸੇ ਚੌਂਕ 'ਚ ਹੀ ਦੁਕਾਨ ਹੈ ਜੀ?
ਹਾਂ, ਇਹ ਚੌਂਕ ਚ ਆ ਜਾ ਰਹਿੰਦਾ, ਉੱਥੋਂ ਸੁਣ ਕੇ ਭੱਜਿਆ ਆ ਵੀ ਆ ਕੀ ਗੱਲ ਹੋ ਗਈ।
ਵੈਸੇ ਵਿਚਾਰ ਹੈ ਜੀ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ?
ਹਜੇ ਤੱਕ ਤਾਂ ਸੁਣਨਾ ਚਾਹੀਦਾ ਸਰ। ਬਾਕੀ।
ਕੀ ਨਾਮ ਵੀਰੇ ਤੇਰਾ?
ਮੇਰਾ ਨਾਮ ਪਵਨ ਹੈ।
ਤੁਸੀਂ ਦੁਕਾਨ ਤੇ ਕੰਮ ਕਰਦੇ ਹੋ?
ਨਹੀਂ ਨਹੀਂ, ਮੇਰਾ ਦਾੜੀ ਆ।
ਅੱਛਾ, ਤੁਹਾਨੂੰ ਕਿਵੇਂ ਪਤਾ ਗੋਲੀ ਦਾ ਇਹਦਾ?
ਉਹ ਐ ਲੰਘੇ ਬਸ।
ਨਹੀਂ, ਇੱਥੇ ਮੌਕੇ ਤੇ ਸੀਗੇ ਤੁਸੀਂ ਖੜੇ?
ਨਾ, ਮੈਂ ਅੰਦਰ ਬੈਠਾ ਸੀ। ਹਾਂ।
ਦੁਕਾਨ 'ਚ ਹੀ ਬੈਠੇ?
ਦੁਕਾਨ 'ਚ ਹੀ ਬੈਠੇ ਸੀਗੇ।
ਕਿੰਨੇ?
ਤੇ ਉਹ ਮੈਨੂੰ ਕਹਿੰਦਾ ਸਾਹਿਬ ਕਹਿੰਦੇ ਮੈਂ ਰੋਟੀ ਖਾਣ ਚੱਲਿਆ, ਮੈਂ ਆਇਆ ਮੈਂ।
ਅੱਛਾ।
ਮੈਂ ਕਿਹਾ ਚੱਲ ਤੂੰ ਜਾਇਆ, ਮੈਂ ਬੈਠਣਾ। ਇਹਦਾ ਭਤੀਜਾ ਬੈਠਾ ਸੀ, ਇੱਕ ਬਾਊ ਹੋਰ ਬੈਠਾ ਆਪਣੇ ਕੀ ਕਹਿੰਦੇ ਆ, ਬਿੱਲੂ ਬਾਊ।
ਹਾਂ।
ਉਹ ਕੋਲੇ ਬੈਠਾ ਸੀਗਾ। ਮੈਂ ਕਿਹਾ ਚੱਲ ਬਹਿਨੇ ਆ।
ਹਾਂ।
ਇੱਕ ਸਰਦਾਰ ਜੀ ਹੋਰ ਬੈਠੇ ਸੀਗੇ ਤੇ ਉਹਨਾਂ ਕਰਕੇ ਨਾਲ ਹੀ ਉਦੋਂ ਹੀ ਪਤਾ ਲੱਗਿਆ ਵੀ ਉਹਨੂੰ ਹਟਾਓ।
ਕਾਹ ਤੇ ਸੀ ਬੰਦੇ?
ਹੈ?
ਕਾਹ ਤੇ ਆਏ ਸੀ?
ਪਾਚੀ ਮੋਟਰਸਾਈਕਲ ਤੇ।
ਮੂੰਹ ਮਾ ਬੰਨੇ ਹੋਏ ਸੀ?
ਮੂੰਹ ਬੰਨੇ ਹੋਏ ਸੀ, ਨੰਬਰ ਪਲੇਟ ਕੋਈ ਵੀ ਨਹੀਂ ਸੀ ਉਹਨਾਂ ਦੀ।
ਆਪਾਂ ਕਰ ਲਾਂਗੇ। ਸਰ, ਅੱਜ ਕਮਲ ਚੌਂਕ 'ਚ ਜਿਹੜੀ ਘਟਨਾ ਹੈ ਸਾਹਮਣੇ ਆਈ ਹੈ ਗੋਲੀ ਦੀ, ਇਹਦੇ ਬਾਰੇ ਕੀ ਕਹੋਗੇ ਜੀ?
ਇਹ ਅ, ਕਰੀਬ ਤਿੰਨ ਵੱਜ ਕੇ ਤਰਤਾਲੀ ਤੋਂ ਤਿੰਨ ਵੱਜ ਕੇ ਚੁਤਾਲੀ ਮਿੰਟ ਤੋਂ ਬਾਅਦ ਦੁਪਹਿਰ ਦੀ ਘਟਨਾ ਹੈਗੀ ਹੈ। ਇਹ ਦੋ ਅ, ਮੋਟਰਸਾਈਕਲ ਸਵਾਰ ਅ, ਬੰਦੇ ਆਉਂਦੇ ਹੈਗੇ ਨੇ ਤੇ ਸਾਡੇ ਕੋਲ ਫੋਟੋਜ਼ ਆ ਗਈਆਂ ਨੇ। ਸਾਡੇ ਸਰਕਾਰੀ ਕੈਮਰੇ ਇੱਥੇ ਲੱਗੇ ਹੋਏ ਨੇ, ਉਹਦੇ ਵਿੱਚ ਸਾਨੂੰ ਫੋਟੋਜ਼ ਕੈਪਚਰ ਹੋ ਗਈਆਂ ਨੇ। ਜਿਹੜੇ ਸਸਪੈਕਟ ਬੰਦੇ ਆ, ਦੋ ਬੰਦੇ ਆ ਤੇ ਬਾਈਕ ਜਿਹੜਾ ਹੈਗਾ ਉਹ ਪਲਸਰ ਜਾਂ ਅਪਾਚੇ ਕਿਸਮ ਦਾ ਲੱਗ ਰਿਹਾ ਹੈ। ਸੋ ਉਹ ਜਿਹੜਾ ਹੈਗਾ ਅ, ਕਮਲ ਚੌਂਕ ਦੀ ਸਾਈਡ ਤੋਂ ਆਉਂਦੇ ਨੇ ਤੇ ਇੱਕ ਫਾਇਰ ਕਰਕੇ ਟੁਵਰਡਸ ਜਿਹੜਾ ਇਹ ਰੋਡ ਹੈਗਾ ਟੁਵਰਡਸ ਰਾਏਕੋਟ ਅੱਡਾ, ਉਹਨੂੰ ਜਾਂਦਾ ਹੈਗਾ, ਉਸ ਤੇ ਅ, ਭੱਜੇ ਹੈਗੇ ਨੇ। ਸੋ ਇਹ ਕੰਡਾ ਜਵੈਲਰਸ ਸ਼ਾਪ ਹੈਗੀ ਹੈ ਜਿੱਥੇ ਇਹ ਇਨਸੀਡੈਂਟ ਹੋਇਆ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹਨੂੰ ਬਹੁਤ ਜਲਦੀ through technical, through human intelligence ਜਿਹੜਾ ਹੈਗਾ ਇਹ, ਅ, ਜਲਦੀ ਤੋਂ ਜਲਦੀ ਇਹਨੂੰ ਅਸੀਂ ਟਰੇਸ ਕਰ ਲਾਂਗੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। Thank you.
ਠੀਕ ਹੈ ਜੀ, ਠੀਕ ਹੈ ਸਰ।